ਸੈਂਪਲਿੰਗ ਅਸੀਂ ਕੀਤੀ ਹੈ ਤੇ ਅਸੀਂ ਪੰਜ ਜ਼ਿਲ੍ਹਿਆਂ ਦੇ ਵਿੱਚ ਸੈਂਪਲਿੰਗ ਕੀਤੀ ਹੈ ਜਿਹੜੀ ਕਿ ਅਮਰਸਰ, ਗੁਰਦਾਸਪੁਰ, ਕਪੂਰਥਲਾ ਤੇ ਫਿਰੋਜ਼ਪੁਰ ਤੇ ਇਸੇ ਤਰ੍ਹਾਂ ਪਟਿਆਲਾ ਇਹ ਸਾਡੇ ਜ਼ਿਲ੍ਹੇ ਜ਼ਿਆਦਾ ਅਫੈਕਟਡ ਸੀ ਜਿਹੜਾ ਅਮਰਸਰ ਵਾਲਾ ਏਰੀਆ ਗੁਰਦਾਸਪੁਰ ਵਾਲਾ ਤੇ ਉਧਰ ਰਾਵੀ ਦਾ ਪਾਣੀ ਬਹੁਤ ਆਇਆ ਤੇ ਉਸ ਤੋਂ ਬਾਅਦ ਜਿਹੜਾ ਫਿਰੋਜ਼ਪੁਰ ਹੈ ਕਪੂਰਥਲਾ ਇਧਰ ਬਿਆਸ ਦਾ ਪਾਣੀ ਆਇਆ ਤੇ ਪਟਿਆਲੇ ਦੇ ਵਿੱਚ ਘੱਗਰ ਦਾ ਪਾਣੀ ਆਇਆ ਸੋ ਪਾਣੀ ਜਦੋਂ ਆਇਆ ਸੀ ਲਾਲ ਰੰਗ ਦਾ ਪਾਣੀ ਸੀ ਬੜਾ ਗਾੜਾ ਪਾਣੀ ਸੀ ਉਹ ਤੇ ਸਾਨੂੰ ਇਹ ਲੱਗਦਾ ਸੀ ਕਿ ਉਹਦੇ ਚ ਪਹਾੜਾਂ ਚੋਂ ਕੀ ਆਇਆ ਲੋਕਾਂ ਨੂੰ ਤਾਂ ਇਹ ਲੱਗਦਾ ਸੀ ਕਿ ਸਾਡੀ ਫਸਲ ਖਰਾਬ ਹੋ ਗਈ ਸਾਨੂੰ ਵੀ ਲੱਗਦਾ ਸੀ ਸਾਰਿਆਂ ਨੂੰ ਬੜਾ ਫਸਲ ਖਰਾਬ ਹੋਈ ਹੈ ਸਾਨੂੰ ਵੀ ਲੱਗਦਾ ਸੀ ਸਾਡੀ ਕਿਤੇ ਜ਼ਮੀਨ ਤਾਂ ਨਹੀਂ ਖਰਾਬ ਹੋ ਰਹੀ ਉਹ ਬੱਦਾ ਕੰਸਾ ਨਹੀਂ ਸੀ ਤੇ ਅਸੀਂ ਫਿਰ ਉਹ ਤੋਂ ਬਾਅਦ ਸੈਂਪਲਿੰਗ ਕੀਤੀ ਹੈ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸੈਂਪਲ ਲਏ ਨੇ ਤੇ ਸੈਂਪਲ ਦੇ ਵਿੱਚ ਅਸੀਂ ਵੇਖਿਆ ਇੱਕ ਤਾਂ ਇਹਦੇ ਵਿੱਚ ਪਹਾੜਾਂ ਤੋਂ ਰੇਤ ਆਇਆ ਦੂਜੀ ਕਲੇ ਆਈ ਹੈ ਇੱਕ ਸਿਲਟ ਆਈ ਹੈ ਕਲੇਅਰ ਸਿਲਟ ਕਰਕੇ ਉਹਦਾ ਪਾਣੀ ਦਾ ਰੰਗ ਲਾਲ ਹੋ ਗਿਆ ਸੀ ਤੇ ਉਸ ਤੋਂ ਬਾਅਦ ਇਹ ਜਿਹੜੀ ਚੀਜ਼ਾਂ ਆਈਆਂ ਨੇ ਇਹਨਾਂ ਨੇ ਇੱਕ ਤਾਂ ਜਿਹੜੀ ਸਾਡੀ ਜਿਹੜੀ ਮਿੱਟੀ ਹੈ ਨਾ ਉਹਦੀ ਫਿਜ਼ੀਕਲ ਜਿਹੜੀ ਕੰਪੋਜੀਸ਼ਨ ਹੁੰਦੀ ਹੈ ਮਿੱਟੀ ਹੈ ਭਾਰੀ ਹੁੰਦੀ ਹੈ ਲਾਈਟ ਹੁੰਦੀ ਹੈ ਵੀਡੀਓ ਹੁੰਦੀ ਹੈ ਉਹ ਚੇਂਜ ਕੀਤੀ ਹੈ ਜਿੱਥੇ ਰਿੱਤਾ ਸਾਡਾ ਆ ਗਿਆ ਮਿੱਟੀ ਲਾਈਟ ਹੋ ਗਈ ਜਿੱਥੇ ਚੀਕੜੀ ਦੂਜੀ ਸਿਲਟ ਕਲੇ ਜਾ ਰਹੀ ਉਹਨਾਂ ਹੋਰ ਭਾਰੀ ਜ਼ਮੀਨ ਬਣ ਜਾਣਾ ਸੋ ਇਹਦੇ ਨਾਲ ਨਾਲ ਜਿਹੜੇ ਜ਼ਮੀਨ ਦੇ ਵਿੱਚ ਤੱਤ ਹੁੰਦੇ ਨੇ ਜਿਹੜੇ ਬੂਟੇ ਲੈਨੇ ਨੇ ਨਾਈਟrogen, ਫਾਸਫੋਰਸ, ਪੋਟਾਸ਼, ਆਇਰਨ, ਮੈਗਨੀਜ਼ੀਅਮ, ਜ਼ਿੰਕ ਉਹ ਵੀ ਸਾਡੇ ਚੇਂਜ ਹੋਏ ਨੇ। ਤੇ ਅਸੀਂ ਵੇਖਿਆ ਕਿ ਇੱਕ ਤਾਂ ਆਰਗਾਨਿਕ ਕੰਟੈਂਟ ਹੁੰਦਾ, OC ਕੰਟੈਂਟ ਅਸੀਂ ਕਹਿੰਦੇ ਹਾਂ ਸਾਡੇ ਪੰਜਾਬ ਦੀ ਜਿਹੜੀ ਮਿੱਟੀ ਹੈ ਉਹਦੇ ਵਿੱਚ ਤਕਰੀਬਨ ਜਿਹੜਾ OC ਕੰਟੈਂਟ ਹੈ ਉਹ 0.05 ਹੈ। ਤੇ ਇਹਦੇ ਬਿਜਲੀ ਪਹਾੜਾਂ ਤੋਂ ਮਿੱਟੀ ਆਈ ਉਹ ਥੋੜੀ ਵੱਧ ਹੈ। ਕਿਉਂਕਿ ਉੱਥੇ ਬਹੁਤ ਸਾਰਾ ਆਰਗਾਨਿਕ ਮੈਟਰ ਹੁੰਦਾ। ਪੱਤੇ ਗਲੇ ਸਾਡੇ ਪੱਤੇ ਉੱਥੋਂ ਆਏ ਖਾਦ ਵੀ ਦੇਸੀ ਪੌਂਦੇ ਨੇ। ਆਰਗੋਨਿਕ ਕੰਟੈਂਟ ਜਿਹੜੀ ਮਿੱਟੀ ਆਈ ਹੈ ਉਹਦੇ ਵਿੱਚ ਤਗਰ 0.75 ਹੋ ਗਿਆ ਹੈਗਾ ਉਹ ਸਾਨੂੰ ਬੈਨੀਫੀਸ਼ੀਅਲ ਹੈਗਾ ਪਰ ਜਿਹੜਾ ਰੇਤਾ ਆ ਰੇਤਾ ਕਈ ਜਗ੍ਹਾ ਦੇ 4 4 ਫੁੱਟ 5 5 ਫੁੱਟ ਆ ਗਿਆ ਤੇ ਉਹ ਰੇਤੇ ਦੇ ਵਿੱਚ ਤਾਂ ਫੜੜੇ ਹੈ ਨਹੀਂ ਤੇ ਉਹਦੇ ਨਿਊਟ੍ਰੀਐਂਟ ਵੀ ਨਹੀਂ ਹੁੰਦੇ ਉਹਦੇ ਚ ਐਸਾ ਚ ਕ੍ਰੌਪ ਨਹੀਂ ਹੋਣੀ ਉਹ ਤਾਂ ਸਾਨੂੰ ਚੁੱਕਣਾ ਹੀ ਪੈਣਾ ਚੁੱਕਣ ਨੂੰ ਇਹਨਾਂ ਰੇਤਾ ਵੀ ਅਸੀਂ ਵੇਖਿਆ ਕਿ ਜੇ 1 ਏਕੜ ਦੇ ਵਿੱਚੋਂ ਅਸੀਂ 1 ਫੁੱਟ ਰੇਤਾ ਚੁੱਕੀਏ ਤੇ 350 ਟਰਾਲੀ ਭਰ ਜਾਂਦੀ ਹੈ ਉਹ ਚੁੱਕਣਾ ਕੋਈ ਸੌਖਾ ਨਹੀਂ ਹੈ ਘਰ ਲਿਵਰ ਲਗਣੀ ਹੈ ਜੀ ਵੀ ਸੀ ਲਗਣੇ ਹਨ ਉਹਨਾਂ ਦੇ ਖਰਚੇ ਆਉਣੇ ਫਿਰ 1 ਏਕੜ ਕਿੰਨੀ ਦੇਰ ਚੁੱਕਿਆ ਜਾਏਗਾ ਹੋ ਕਿਉਂਕਿ ਫਸਲ ਤਾਂ ਸੀ ਹੁਣ ਜਿਵੇਂ ਸਬਜ਼ੀਆਂ ਨੇ ਉਹ ਹੁਣ ਲੌਣੀਆਂ ਸ਼ੁਰੂ ਕਰਤੀਆਂ ਨੇ ਤੇ ਉਸ ਤੋਂ ਬਾਅਦ ਕਣਕ ਵੀ ਅਸੀਂ ਕਹਿੰਦੇ ਹਾਂ ਕਿ ਅਸੀਂ 1 ਨਵੰਬਰ ਤੋਂ ਕਣਕ ਬੀਜਣੀ ਸ਼ੁਰੂ ਕਰਦੇ ਹਾਂ ਛੋਲੇ ਬੀਜਨੇ ਸ਼ੁਰੂ ਕਰਨੇ ਦਾੜਾ ਹੋ ਸਨ ਨਾਲ ਸਰੋਂ ਹੈਗੀ ਹੈ ਟਾਈਮ ਬਹੁਤ ਘੱਟ ਹੈ ਵਿੱਚ ਹੁਣ ਵਿੰਡੋ ਘੱਟ ਹੈ ਚੁੱਕਣ ਨੂੰ ਟਾਈਮ ਲੱਗੂਗਾ ਤੇ ਇਹ ਫਸਲ ਤਾਂ ਖਰਾਬ ਹੋ ਗਈ ਤੇ ਜਿਹੜੀ ਹੁਣ ਅਗਲੀ ਫਸਲ ਬੀਜਣੀ ਹੈ ਜਿੰਨੀ ਦੇ ਮਿੱਟੀ ਔਰ ਰੇਤਾ ਚੁੱਕਿਆ ਨਹੀਂ ਜਾਂਦਾ ਤੇ ਫਸ ਤੇ ਉਹ ਇੱਕ ਬਹੁਤ ਵੱਡਾ ਕੰਮ ਹੈ ਤੇ ਦੂਜਾ ਇਹ ਹੈਗਾ ਕਿ ਹੋਰ ਵੇਖਿਆ ਕਿ ਅਸੀਂ ਜਿਹੜੀ ਮਿੱਟੀ ਉੱਥੋਂ ਆਈ ਹੈ ਉਹਦੇ ਚ ਇੱਕ ਆਇਰਨ ਵਧਿਆ ਸਾਡੀ ਜ਼ਮੀਨ ਚ ਲੋਹਾ ਹਿਲਣ ਦਾ ਤੱਤ ਉਹ ਥੋੜਾ ਵਧ ਗਿਆ ਤੇ ਇਸੇ ਤਰ੍ਹਾਂ ਜਿਹੜਾ ਮੈਗਨੀਸ ਹੈ ਉਹ ਵੀ ਵਧਿਆ ਥੋੜਾ ਜਿਹਾ ਸਾਡਾ ਉਹ ਠੀਕ ਹੈ ਵੀ ਇਸ ਚੋਨੇ ਕ ਜਿਹੜੀ ਮਿੱਟੀ ਉੱਥੋਂ ਆਈ ਹੈ ਨਾ ਅਸੀਂ ਦੇਖਿਆ ਉਹਦੇ ਤਹਾਂ ਜਮੀਆਂ ਹੋਈਆਂ ਨੇ ਤੇ ਤਹ ਦੇ ਵਿੱਚ ਰੰਗ ਵੀ ਫਰਕ ਹੈ ਜਿਹੜੀ ਸਾਡੀ ਆਪਣੀ ਮਿੱਟੀ ਸੀ ਉਹਦਾ ਰੰਗ ਹੋਰ ਹੈ ਜਿਹੜੀ ਬਾਹਰੋਂ ਮਿੱਟੀ ਆਈ ਉਹਦਾ ਰੰਗ ਹੋਰ ਹੈ ਇਹਦੇ ਉੱਤੇ ਆ ਕੇ ਮਿੱਟੀ ਬਾਹਰੋਂ ਬੈਠੀ ਹੈ ਨਾ ਉਹ 2 ਇੰਚ 3 ਇੰਚ 4 ਇੰਚ 10 ਇੰਚ ਐਦਾ ਬੈਠੀ ਹੈ ਖੇਤਾਂ ਦੇ ਵਿੱਚ ਤੇ 100 ਇੰਚ ਤੱਕ ਵੀ ਹੈਗੀ 100 ਸੈਂਟੀਮੀਟਰ ਤੱਕ ਤੇ ਉਹ ਤਾਂ ਅਸੀਂ ਕਹਿੰਦੇ ਆ ਕਿ ਉਹਨੂੰ ਅਸੀਂ ਵਿੱਚ ਹੀ ਹੁਣ ਮਿਲਾ ਦਈਏ ਮਿੱਟੀ ਜਿਹੜੀ ਹੈਗੀ ਕਲੇ ਵਾਲੀ ਹੈਗੀ ਕਿਉਂਕਿ ਤੱਤ ਹੈਗੇ ਨੇ ਤੇ ਉਹ ਅਸੀਂ ਚਾਹੁੰਦੇ ਵਿੱਚ ਹੀ ਹੁਣ ਜਿਹੜੀ ਪਿੱਛੇ ਝੋਨਾ ਖੜਿਆ ਉਹਨੂੰ ਤਾਂ ਬੀਜਤਾ ਪਿਆ ਹੀ ਨਹੀਂ ਤੇ ਅਸੀਂ ਜਿਹਨੇ ਝੋਨੇ ਨੂੰ ਤੇ ਮਿੱਟੀ ਜਿਹੜੀ ਪਹਾੜਾਂ ਤੋਂ ਆਈ ਹੈ ਉਹ ਅਸੀਂ ਰੋਟਾਵੇਟਰ ਦੇ ਨਾਲ ਤੇ ਹੈਰੋ ਦੇ ਨਾਲ ਕਲਟੀਵੇਟਰ ਦੇ ਨਾਲ ਜਿਹੜੀ ਸਾਡੀ ਮਿੱਟੀ ਹੈਗੀ ਉਹਨੂੰ ਵਿੱਚ ਹੀ ਵਿਛਾ ਦਈਏ ਤੇ ਉਹ ਤੋਂ ਬਾਅਦ ਕਣਕ ਵੀ ਦੀਏ ਪਰ ਜਿੱਥੇ ਰੇਤਾ ਜ਼ਿਆਦਾ ਆ ਗਿਆ ਰੇਤਾ ਸਾਨੂੰ ਚੁੱਕਣਾ ਹੀ ਪੈਣਾ ਜੀ ਤੱਤ ਹੈ ਨਹੀਂ ਤੇ ਹੁਣ ਤਾਂ ਇਹੀ ਹੈ ਕਿ ਅਸੀਂ ਇਹ ਕਹਿੰਨੇ ਕਿ ਜਦੋਂ ਫਾਰਮਰ ਪੁੱਛਦੇ ਨੇ ਕਿ ਖਾਦ ਅਸੀਂ ਘੱਟ ਪਾਈਏ ਕਿ ਵੱਧ ਪਾਈਏ ਇਹ ਪ੍ਰੈਸ਼ਰ ਕਰਨ ਤੋਂ ਬਾਅਦ ਅਸੀਂ ਇਹ ਕਰੇ ਕਿ ਜੋ ਸਾਡੀਆਂ ਪਹਿਲਾਂ ਸਿਪਾਰਸ਼ ਕੀਤੀਆਂ ਖਾਦਾਂ ਨੇ ਕਿੰਨੀ-ਕਿੰਨੀ ਖਾਦ ਪਾਉਣੀ ਹੈ ਕੜ ਕਿੰਨੀ ਪਾਉਣੀ ਹੈ ਤੇ ਅਸੀਂ ਸਰੋਂ ਚ ਕਿੰਨੀ ਪਾਉਣੀ ਹੈ ਕਿ ਸਬਜ਼ੀਆਂ ਚ ਕਿੰਨੀ ਪਾਣੀ ਉਹੀ ਵਰਤਦੀਆਂ ਨੇ ਜਿਹੜੀ ਸਾਡੀ ਪੁਰਾਣੀ ਸਿਪਾਰਸ਼ ਹੈ। ਪਰ ਇਹ ਹੋਏਗਾ ਜਿੱਥੇ ਰੇਤਾ ਜ਼ਿਆਦਾ ਆ ਗਿਆ ਉੱਥੇ ਹੋ ਸਕਦਾ ਕਿ ਤੇ ਆਇਰਨ ਦੀ ਮੈਗਨੀਜ਼ ਦੀ ਡੈਫੀਸ਼ੈਂਸੀ ਆ ਸਕਦੀ ਹੈ। ਉਹ ਫਿਰ ਅਸੀਂ ਉਹ ਵੀ ਰეკਮੈਂਡੇਸ਼ਨ ਕਰ ਰਹੇ ਹਾਂ ਕਿ ਜਦੋਂ ਲੋੜ ਪਵੇ ਥੋੜਾ ਪਿਆਪਣ ਹੋਵੇ ਤੇ ਉਹ ਆਪਾਂ ਸਪਰੇਅ ਕਰ ਦਈਏ। ਸੋ ਇਹ ਹੈਗਾ ਕਿ ਜਿਹੜੀ ਮਿੱਟੀ ਹੈ ਸਾਡੀ ਇਹ ਚੇਂਜ ਹੋਈ ਹੈ। ਤੇ ਇਹਨੂੰ ਟਾਈਮ ਲੱਗ ਜਾਣਾ ਸਾਲ ਡੇਢ ਸਾਲ ਦੋ ਸਾਲ ਵੀ ਲੱਗਣਗੇ ਉਹਨੂੰ ਅਮੈਂਡਮੈਂਟ ਜਿਹੜੀ ਅਸੀਂ ਕਰਨੀ ਹੈਗੀ ਕਿ ਅਸੀਂ ਇਹ ਵੀ ਸੁਪਾਰਸ਼ ਕਰਦੇ ਹਾਂ ਕਿ ਮਿੱਟੀ ਦੇ ਵਿੱਚ ਜਿੱਥੇ ਰੇਤਾ ਜ਼ਿਆਦਾ ਆ ਗਿਆ ਨਾ ਉਹਦੇ ਵਿੱਚ ਇੱਕ ਤਾਂ ਰੂੜੀ ਵੱਧ ਤੋਂ ਵੱਧ ਪਾਈ ਜਾਵੇ ਰੂੜੀ ਪਾਈ ਜਾਵੇ ਤੇ ਹਰੀ ਖਾਦ ਹਰੀ ਖਾਦ ਦਾ ਤਾਂ ਹੁਣ ਮੌਸਮ ਨਹੀਂ ਹਰੀ ਖਾਦ ਤਾਂ ਅਸੀਂ ਕਣਕ ਤੋਂ ਬਾਅਦ ਲਾਉਨੇ ਆ ਫਿਰ ਉਹਨੂੰ ਮਿੱਟੀ 'ਚ ਮਿਲਾਉਨੇ ਆ ਸੋ ਜਿੱਥੇ-ਜਿੱਥੇ ਵੀ ਇਹ ਪ੍ਰੋਬਲਮ ਆਈ ਹੈ ਜਿਹੜੀ ਹੁਣ ਹਾੜੀ ਦੀ ਫਸਲ ਲਾਉਣੀ ਆ ਉਹ ਤੋਂ ਬਾਅਦ ਟੈਂਚਾ ਜ਼ਰੂਰ ਵੇਚ ਲੈਣ ਤੇ ਉਹਨੂੰ ਖੇਤਾਂ ਦੇ ਵਿੱਚ ਹੀ ਵਾਉਣ ਤਾਂ ਕਿ ਹਰੀ ਖਾਦ ਦੇ ਨਾਲ ਤੇ ਰੂੜੀ ਪਾ ਦੇ ਉਹਦੇ ਨਾਲ ਜਿਹੜਾ ਆਰਗੈਨਿਕ ਕੰਟੈਂਟ ਹੈ ਉਹ ਅੱਛਾ ਹੋ ਜਾਏਗਾ ਉਹਦੀ ਜਿਹੜੀ ਸਟਰਕਚਰ ਹੈਗੀ ਮਿੱਟੀ ਦੀ ਉਹ ਫਿਜ਼ੀਕਲ ਸਟਰਕਚਰ ਉਹ ਵੀ ਚੰਗੀ ਹੋ ਜਾਊਗੀ ਸੋ ਉਹ ਇੱਕ ਕੰਮ ਕਰਨ ਵਾਲਾ ਹੈਗਾ ਬਾਕੀ ਹੁਣ ਤਾਂ ਇਹ ਹੈ ਵੀ ਜੋ ਖੜਾ ਝੋਨਾ ਹੈਗਾ ਤੇ ਉਸ ਤੋਂ ਬਾਅਦ ਉਹ ਸਾਰੇ ਦਾ ਸਾਰਾ ਤੇ ਪਲੱਸ ਜਿਹੜੀ ਮਿੱਟੀ ਪਹਾੜਾਂ ਤੋਂ ਆਈ ਹੈ 2 ਇੰਚ 4 ਇੰਚ 6 ਇੰਚ ਉਹਨੂੰ ਆਪਾਂ ਮਿੱਟੀ ਦੇ ਵਿੱਚ ਹੀ ਮਿਲਾ ਕੇ ਆਪਣੇ ਕਣਕ ਬੀਜਿਏ ਛੋਲੇ ਬੀਜਿਏ ਸਰੋਂ ਬੀਜਿਏ ਸਬਜ਼ੀਆਂ ਬੀਜਿਏ ਤੇ ਜਿੱਥੇ ਰੇਤਾ ਬਹੁਤ ਆ ਗਿਆ ਰੇਤੇ ਨੂੰ ਚੁਕਵਾਈਏ 3-4 ਫੁੱਟ ਜਿਹੜਾ ਆ ਗਿਆ ਤੋ ਕੋਈ ਨਹੀਂ ਪੈਣਾ ਟਾਈਮ ਲੱਗੂਗਾ ਨੂੰ ਖਰਚਾ ਵੀ ਹੋਣਾ। ਕੀ ਆ ਜਾ ਸਕਦਾ ਸਰ ਜਿੱਥੇ ਜਿੱਥੇ ਰੇਤਾ ਉੱਥੇ ਉੱਥੇ ਦੇ ਸੈਂਪਲ ਜਿਹੜੇ ਆ ਉਹ ਜਿਹੜੇ ਲਈ ਆ ਉਹ ਕਿਤੇ ਨਾ ਕਿਤੇ ਉਹਦੀ ਜਿਸੂ ਜਿਹੜੀ ਆ ਗੁਣਵੱਤਾ ਜਿਹੜੀ ਹੈਗੀ ਮਿੱਟੀ ਦੀ ਉਹ ਘੱਟ। ਹਾਂ ਕਿਉਂਕਿ ਦੇਖੋ ਜਿੱਥੇ ਰੇਤਾ ਜ਼ਿਆਦਾ ਆ ਗਿਆ ਇੱਕ ਤਾਂ ਰੇਤਾ ਆਇਆ ਕੁਆਂਟੀਟੀ ਬਹੁਤ ਆਈ ਹੈ। ਉਹ 4-4 ਫੁੱਟ 5-5 ਫੁੱਟ ਵੀ ਆ ਗਿਆ। ਉਹਦੇ ਵੀ ਤੱਤ ਤਾਂ ਹੁੰਦੇ ਨਹੀਂ ਤੇ ਉਹ ਖੇਤੀ ਵਾਸਤੇ ਵਧੀਆ ਚੀਜ਼ ਨਹੀਂ ਰੇਤਾ। ਤੇ ਉਹ ਤਾਂ ਚਕਾਉਣਾ ਪੈਣਾ ਸਾਨੂੰ। ਜਿੱਥੇ ਇੱਕ ਹੋ ਰਿਹਾ ਵੀ ਜਿੱਥੇ ਸਿਲਟ ਆਈ ਹੈ। ਸਿਲਟ ਜਿਹੜੀ ਕਲੇ ਤੇ ਸਿਲਟ ਹੈ। ਇਹ ਸਿਲਟ ਦੇ ਜਿਹੜੇ ਪਾਰਟੀਕਲ ਹੁੰਦੇ ਨੇ ਜਿਵੇਂ ਸੀਮੈਂਟ ਹੁੰਦਾ ਉਸ ਤੋਂ ਵੀ ਫਾਈਨ ਹੁੰਦੇ ਨੇ ਇਹ ਜਿੱਥੇ ਇਹ ਤੇ ਹੁਣ ਪਾਣੀ ਚ ਆ ਗਈ ਇਹ ਪਾਣੀ ਜਦੋਂ ਜਾ ਰਿਹਾ ਆਪਣਾ ਜ਼ਮੀਨ ਦੇ ਵਿੱਚ ਉਹਦੇ ਨਾਲ ਉਹ ਜਾ ਰਹੀ ਹੈ ਜਾ ਕੇ ਇੱਕ ਸੰਨ ਲੱਗਦਾ ਕਿ ਹਾਰਡ ਪੈਨ ਬਣਾਉਗੇ ਜਿਵੇਂ ਸੀਮੈਂਟ ਦਾ ਕੋਈ ਪੱਕਾ ਬਣ ਜਾਂਦਾ ਨਾ ਪਲਸ ਤੇ ਮਿਲਾ ਦਿੰਨੇ ਆ ਇਹ ਜਿਹੜੀ ਸਕਲੇਟ ਸਿਲਟ ਹੈ ਜਾ ਕੇ ਜਮ ਜਣੀ ਹੈ ਤੇ ਇੱਕ ਹਾਰਡ ਪੈਨ ਬਣਾਉਗੇ ਹਾਰਡ ਪੈਨ ਦੀ ਪ੍ਰੋਬਲਮ ਇਹ ਹੁੰਦੀ ਹੈ ਕਿ ਜਦੋਂ ਵੀ ਅਸੀਂ ਅੱਗੇ ਸਰਦੀਆਂ ਦੇ ਵਿੱਚ ਜੇ ਕਿਤੇ بارش ਹੋ ਗਈ ਹੈ ਤੇ ਉਹਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਫਿਰ ਖੇਤਾਂ ਦੀ ਜ਼ਮੀਨ 'ਚ ਨਹੀਂ ਜਾਂਦਾ ਉਹ ਖੜਾ ਰਹਿੰਦਾ ਖੇਤਾਂ ਦੇ ਵਿੱਚ ਜਦੋਂ ਪਾਣੀ ਖੜਾ ਰਹਿੰਦਾ ਤੇ ਅਗਲੀ ਫਸਲ ਫਿਰ ਕਲੀਪ ਹੋ ਜਾਂਦੀ ਹੈ ਫਸਲਾਂ ਪਸਲਾਂ ਦੀ ਉਹਦੇ ਤੇ ਵੀ ਅੰਦਰ ਸਾਤੀ ਹਾਂ ਉਹ ਦੇਖੋ ਜਦੋਂ ਹੁਣ ਅੱਗੇ ਪਾਣੀ ਸਰਦੀਆਂ ਦੇ ਵਿੱਚ ਵੀ ਪੈਂਦੇ ਨੇ ਜੇ ਜਦੋਂ ਉਹ ਮੀਂਹ ਪੈਣਗੇ ਜੇ ਇਥਾਂ-ਇਥਾਂ ਆੜ ਹਾਰਡ ਪੈਨ ਹੋਏਗਾ ਤੇ ਉਹ ਪਾਣੀ ਇਥੇ ਜਾਣਾ ਨਹੀਂ ਜ਼ਮੀਨ ਦੇ ਵਿੱਚ ਪਾਣੀ ਖੇਤ ਚ ਖੜ ਜਾਣਾ ਜੇ ਕਣਕ ਵੀਜੀ ਹੋਈ ਐ ਸਬਜ਼ੀਆਂ ਵੀਜੀ ਵਕੜੀਆਂ ਨੇ ਜਦੋਂ ਖੜਾ ਪਾਣੀ ਹੋਗੇ ਤੇ ਉਹ ਤੇ ਵੀ ਇਫੈਕਟ ਕਰਦੇ ਨੇ ਅਸੀਂ ਉਹ ਕਹਿੰਨੇ ਕਿ ਜ਼ਮੀਨ ਨੂੰ ਕੋਸ਼ਿਸ਼ ਕਰੀਏ ਹੁਣ ਕਣਕ ਤੋਂ ਬੀਜਣ ਤੋਂ ਪਹਿਲਾਂ ਵੀ ਸਾਡੇ ਕੁਚੀ ਜਲਰ ਹੁੰਦੇ ਨੇ ਡੂੰਗਾ ਹਲ ਪਾਉਂਦੇ ਨੇ 3 ਫੁੱਟ 3.5 ਫੁੱਟ ਤੱਕ ਹੀ ਡੂੰਘਾਈ ਤੱਕ ਚਲਾ ਜਾਂਦਾ ਉਹਦੇ ਵਾਰੀ ਸੀ ਕਰਦੇ ਇੱਕ ਦੋ ਸਾਲਾਂ ਦੇ ਕਰਨਾ ਚਾਹੀਦਾ ਸਾਨੂੰ ਦੋ ਤਿੰਨ ਸਾਲਾਂ ਚ ਹਰ ਵਾਰੀ ਉਹ ਚੀਜ਼ਲਿੰਗ ਜ਼ਰੂਰ ਕਰਦਿਆ ਕਰੀਏ ਸੀ ਤੇ ਜਿਹੜੀ ਹੈਗੀ ਤਾਂ ਕਿ ਉਹ ਹਾਰਡ ਪੈਨ ਨਾ ਬਣੇ ਅਸਰ ਜਿਸ ਤਰ੍ਹਾਂ ਪਟਿਆਲੇ ਦੇ ਖੇਤਰ ਵਿੱਚ ਪਹਿਲਾਂ ਮੁਜਰੀਬਾ ਤੁਸੀਂ ਕਹਿਆ ਸੀਗਾ ਕਿ ਉਹਨਾਂ ਖੇਤਾਂ ਦੇ ਗੁਜਰਾ ਲਾਲ ਮਿੱਟੀ ਆਈ ਹੈ ਜਾਂ ਲਾਲ ਜਿਹੜੀ ਉਹਦਾ ਫਸਲਾਂ ਦੇ ਉੱਤੇ ਤੁਸੀਂ ਕਹਿੰਦਾ ਸੀ ਦੇਖਣ ਨੂੰ ਮਿਲ ਰਹੀ ਹੈ ਨੂੰ ਉਸ ਦਾ ਫਾਇਦਾ ਹੋਊਗਾ ਜਾਂ ਕਿਸਾਨਾਂ ਨੂੰ ਕਿਹਾ ਸੀ ਕਿ ਜਿਸ ਤਰ੍ਹਾਂ ਵੀ ਫਸਲ ਜਦੋਂ ਵੱਢਣ ਉਸ ਤੋਂ ਬਾਅਦ ਹੀ ਜਿਹੜਾ ਬੀਜ ਖਾਦਾ ਦੇਣਾ ਉਹਦਾ ਵੀ ਫਾਇਦਾ ਹੋਊਗਾ ਹਾਂ ਇਹ ਪਟਿਆਲੇ ਵੱਲ ਤਾਂ ਬਹੁਤ ਕਾਮਨ ਹੈ ਅਸੀਂ ਹਰ ਸਾਲ ਹੀ ਦੇਖਦੇ ਹਾਂ ਇੱਕ ਖੱਗੜ ਦਾ ਜਿਹੜਾ ਮਿੱਟੀ ਆਉਂਦੀ ਹੈ ਤੇ ਉਹਦੇ ਚ ਉਹਦਾ ਫਾਇਦਾ ਉਠਾ ਰਹੇ ਨੇ ਫਾਰਮਰ ਕਿ ਜਦੋਂ ਝੋਨਾ ਖੜਿਆ ਹੁੰਦਾ ਖੜੇ ਝੋਨੇ ਦੇ ਵਿੱਚ ਹੀ ਕਣਕ ਦਾ ਛਿੱਟਾ ਦੇ ਦਿੰਦੇ ਆ ਤੇ ਉਹ ਕਣਕ ਬਹੁਤ ਵਧਿਆ ਹੋ ਕੇ ਜਾਂਦੀ ਹੈਗੀ ਉਹਨਾਂ ਦਾ ਟਾਈਮ ਬੱਜ ਜਾਂਦਾ ਕਿਉਂਕਿ ਜਦੋਂ ਅਸੀਂ ਝੋਨਾ ਕੱਟਣਾ ਉਦੋਂ ਉਹ ਤੋਂ ਪਹਿਲਾਂ ਹੀ ਬਜਾਈ ਕਰ ਦਿੰਦੇ ਆ ਉਹ ਤੇ ਉਹਦਾ ਫਾਇਦਾ ਵੀ ਇਹਨਾਂ ਜਿਹਨੂੰ ਅਸੀਂ ਜੀ ਰੋਟੇਲੇ ਕਹਿੰਦੇ ਆ ਤੇ ਇਹ ਇਹ ਐਕਸਪੀਰੀਮੈਂਟ ਅਸੀਂ ਹੋਰ ਪੰਜਾਬ 'ਚ ਵੀ ਕੀਤੇ ਸੀ ਸਾਨੂੰ ਉਹਦਾ ਕੋਈ ਫਾਇਦਾ ਨਹੀਂ ਸੀ ਹੁੰਦਾ ਕਿਉਂਕਿ ਇਹ ਜਿਹੜੀ ਘੱਗੜ ਦੀ ਮਿੱਟੀ ਆਉਂਦੀ ਸੀ ਉਹਦੇ ਚੀ ਉਹਦੀ ਕਹੀ ਜਿਹੀ ਫਿਜ਼ੀਕਲ ਸਟਰਕਚਰ ਚੇਂਜ ਹੋ ਜਾਂਦੀ ਜਮੀਨ ਦੀ ਜਿਹੜੀ ਇਹ ਕਣਕ ਉਗ ਜਾਂਦੀ ਸੀ ਸੋ ਉਹ ਤਾਂ ਥੋੜਾ ਬੋਤਾ ਲਾਹੇ ਬੰਦ ਹੋ ਸਕਦਾ ਪਰ ਜਿਹੜਾ ਸਾਡਾ ਨੁਕਸਾਨ ਹੋਇਆ ਜਿਆਦਾ ਹੋਇਆ ਹਾਂਜੀ ਮੇਰਾ ਨਾਮ ਡਾਕਟਰ ਜੀਵ ਸਿੱਕਾ ਤੇ ਮੈਂ ਮੁਖੀ ਹਾਂ ਭੂਮੀ ਵਿਗਿਆਨ ਵਿਭਾਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਆ ਸਰ ਇਸ ਤਰ੍ਹਾਂ ਦੇ ਦੋ ਜਿਹੜੀ ਮਿੱਟੀ ਆਈ ਐ ਪਹਾੜਾਂ ਤੋਂ ਹਾਂ ਕਹਿੰਦੇ ਖੇਤਾਂ ਦਾ ਸੈਂਪਲ ਲਗਾਤੀ ਖੇਤਾਂ ਨੂੰ ਨੁਕਸਾਨ ਜਾਂ ਫਿਰ ਫਾਇਦਾ ਇਸ ਤਰ੍ਹਾਂ ਜਿਸ ਜਿਸ ਦੇ ਵਿੱਚ ਇਹ ਮਿੱਟੀ ਜਿੱਦਾਂ ਪਹਾੜਾਂ ਤੋਂ ਆਈ ਐ ਬਰਸਾਤਾਂ ਦੇ ਪਹਾੜਾਂ ਦੇ ਪਾਣੀ ਨਾਲ ਰੋੜ ਕੇ ਥੱਲੇ ਮਿੱਟੀ ਆਈ ਐ ਇਹ ਮਿੱਟੀ ਪਹਾੜਾਂ ਦੀ ਮਿੱਟੀ ਆ ਮੈਂ ਪਹਿਲੀਆਂ ਵੀ ਕੇਮ ਇੰਟਰਵਿਊ ਚ ਵੀ ਦੱਸਿਆ ਸੀਗਾ ਵੀ ਇਹ ਜਿਹੜੀ ਮਿੱਟੀ ਹੈ ਕਿਉਂਕਿ ਉੱਥੇ ਜਿਹੜਾ ਜੈਵਿਕ ਮਾਦਦਾ ਜਿਹਨੂੰ ਅਸੀਂ ਆਰਗੈਨਿਕ ਮੈਟਰ ਕਹਿੰਦੇ ਆ ਉਹ ਜ਼ਿਆਦਾ ਹੁੰਦਾ ਅਸੀਂ ਇਹ ਪ੍ਰੈਡਿਕਟ ਹੀ ਕੀਤਾ ਸੀ ਪਰ ਹੁਣ ਅਸੀਂ ਸੈਂਪਲ ਲੈ ਕੇ ਜਦੋਂ ਅਨਲਿਸਿਸ ਕਰਕੇ ਵੇਖਿਆ ਤਾਂ ਬਿਲਕੁਲ ਉਦਾਂ ਦੇ ਰਿਜ਼ਲਟ ਆਇਆ ਵੀ ਜਿਹੜੀ ਇਹ ਪਹਾੜਾਂ ਦੀ ਮਿੱਟੀ ਆਈ ਹੈ ਇਹਦੇ ਵਿੱਚ ਜਿਹੜੀ ਹੈ ਸਿਲਟ ਵੀ ਆਇਆ ਤੇ ਜੈਵਿਕ ਮਾਦਦਾ ਵੀ ਹੈ ਤੇ ਸੈਂਡ ਵੀ ਹੈ ਪਰ ਜੈਵਿਕ ਮਾਦਾ ਜਿਹੜਾ ਇਹਦਾ ਆਪਣੀ ਪੰਜਾਬ ਦੀਆਂ ਮਿੱਟੀਆਂ ਦੇ ਵਿੱਚ ਆਮ ਤੌਰ ਤੇ ਅੱਧਾ ਪਰਸੈਂਟ ਤੱਕ ਜਿਹੜਾ ਜੈਵਿਕ ਮਾਦਾ ਪਾਇਆ ਜਾਂਦਾ ਜਦ ਕੀ ਜੜੀ ਪਾੜਾ ਕਮੇਟੀ ਆ ਰਹੀ ਹੈ ਇਹਦੇ ਵਿੱਚ 1% ਤੱਕ ਹੈਗਾ ਸਾਡੀਆਂ ਜ਼ਮੀਨਾਂ ਨਾਲੋਂ ਸਾਰੇ ਸੈਂਪਲਾਂ ਦੇ ਵਿੱਚ ਜਿੰਨੇ ਸੈਂਪਲ ਲੈ ਕੇ ਆਏ ਆ ਸਿਲਟ ਦੇ ਭਲ ਦੇ ਜਿਹਨੂੰ ਅਸੀਂ ਕਹਿੰਦੇ ਆ ਉਹਦੇ ਤੇ ਇਹ ਜੈਵਿਕ ਮਾਦਾ ਸਾਡੀਆਂ ਜ਼ਮੀਨਾਂ ਨਾਲੋਂ ਵੱਧ ਵਾ ਇਸੇ ਤਰੀਕੇ ਨਾਲ ਕਿਉਂ ਜੋ ਉਹ ਜ਼ਮੀਨਾਂ ਬਣੀਆਂ ਆ ਉਹਨਾਂ ਦੀ ਜਿਹੜੀ ਪੀ ਐਚ ਉਹ ਤੇਜਾਬੀ ਆ ਉੱਥੇ ਜਿਹੜਾ ਆਇਰਨ ਤੇ ਮੈਗਨੇਟਸ ਦਾ ਤੱਤ ਜਿਹੜਾ ਆ ਜਿਹੜਾ ਸਾਡੇ ਜ਼ਰੂਰੀ ਦਾਤਾ ਪ੍ਰਾਂਟ ਵਾਸਤੇ ਉਹ ਜ਼ਿਆਦਾ ਹੋਣਾ ਬਣਦਾ ਸੀ ਤੇ ਉਹ ਜ਼ਿਆਦਾ ਹੀ ਆ ਰਿਹਾ ਜਿਹੜੇ ਅਸੀਂ ਸੈਂਪਲ ਅਨੈਲਿਸਿਸ ਕਰਕੇ ਵੇਖੇ ਹੋ ਤੇ ਹੁਣ ਅਸੀਂ ਜਿਹੜੀ ਗੱਲ ਇਹ ਕਰੀਏ ਵੀ ਅਸੀਂ ਪ੍ਰੈਡਿਕਟ ਹੀ ਕੀਤਾ ਸੀਗਾ ਵੀ ਜਿੱਥੇ ਦਰਿਆ ਪੰਜਾਬ ਦੇ ਵਿੱਚ ਐਂਟਰੀ ਕਰੂਗਾ ਉੱਥੇ ਜਿਹੜਾ ਆ ਪਹਿਲਾਂ ਸੈਂਡ ਸੈਂਡ ਜਿਹੜੀ ਉਹ ਸੈਟਲ ਹੋਊਗੀ ਰੇਤਾ ਸੈਟਲ ਹੋਊਗਾ ਕਿਉਂਕਿ ਪਾਰਾ ਹੁੰਦਾ ਇਦਾਂ ਹੀ ਅਸੀਂ ਵੇਖਿਆ ਜਦੋਂ ਸੈਂਪਲ ਕਲੈਕਟ ਕਰਕੇ ਲਿਆ ਉੱਥੇ ਰੇਤਾ ਹੀ ਆ ਜਿਵੇਂ ਸੁਲਤਾਨਪੁਰ ਲੋਧੀ ਦੇ ਇਲਾਕੇ ਕਬੂਰ ਥਲੇ ਰੋ ਉੱਥੇ ਸਤਲੁਜ ਐਂਟਰ ਕਰਦਾ ਪੰਜਾਬ 'ਚ ਉੱਥੇ ਜਿਹੜਾ ਰੇਤਾ ਜ਼ਿਆਦਾ ਹੈ ਅੱਗੇ ਜਿੱਦਾਂ ਜਿੱਦਾਂ ਪਾਣੀ ਵਗੀ ਗਿਆ ਵਗੀਆ ਹੜਾਂ ਵਾ ਉੱਥੇ ਉਹਨੇ ਸਿਲਟ ਤੇ ਕਲੇ ਨਾਲ ਕੈਰੀ ਕੀਤੀ ਤੇ ਰਾਹ ਦੇ ਵਿੱਚ ਜਿੱਥੇ ਜਿੱਥੇ ਪਾਣੀ ਖੜਾ ਹੁੰਦਾ ਰਹੇ ਉੱਥੇ ਸਿਲਟ ਪਾਲ ਜਿਹੜੀ ਆ ਉਹ ਥੱਲੇ ਬੈੰਦੀ ਗਈ ਤੇ ਫਿਰੋਜਪੁਰ ਵਾਲਾ ਇਲਾਕਾ ਜਿਹੜਾ ਹਰੀਕੇ ਪਤਨ ਦੇ ਨੇੜੇ ਉੱਥੇ ਜਾ ਕੇ ਕਲੇ ਜਿਹੜੀ ਉਹ ਸੈਟਲ ਹੋਈ ਆ ਜ਼ਮੀਨਾਂ ਦੇ ਉੱਤੇ ਤਹਿ ਜਿਹੜੀ ਆ 5 ਸੈਂਟੀਮੀਟਰ ਤੋਂ ਲੈ ਕੇ ਕਈ ਫੁੱਟ ਤੱਕ ਦੀ ਬਣੀ ਆ ਅਸੀਂ ਜਿੱਥੇ 5 ਸੈਂਟੀਮੀਟਰ ਦੀ ਉਹ ਤਾਂ ਸਿਲਟ ਦੀ ਜਿਹੜੀ ਤੈ ਉਹ ਬਣੀ ਹੈ ਤੇ ਜਿੱਥੇ ਜ਼ਿਆਦਾ ਹੈ ਉੱਥੇ ਰੇਤਾ ਦੀ ਬਣੀ ਹੈ ਜਾਂ ਉਹ ਜਿਹੜੀ ਹੈ ਭਲ ਦੀ ਬਣੀ ਹੈ ਅਸੀਂ ਹੁਣ ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਨਾਲ ਥਰੂ ਇਹ ਗੱਲਾਂ ਕਰਾਵਾਂਗੇ ਜਿੱਥੇ 4 ਤੋਂ 6 ਇੰਚ ਦੀ ਤੈ ਬਣੀ ਹੈ ਕਿਸੇ ਵੀ ਚੀਜ਼ ਦੀ ਬਣੀ ਹੈ ਚਾਹੇ ਉਹ ਰੇਤੇ ਦੀ ਹੈ ਚਾਹੇ ਉਹ ਸਿਲਟ ਦੀ ਹੈ ਚਾਹੇ ਕਲੇਰੀਆ ਉਹਨੂੰ ਜਿਹੜਾ ਹੈ ਉਲਟਾਵੇਂ ਹੱਲ ਲਾ ਕੇ ਵਿੱਚੇ ਬਾਦ ਇੰਨੇ ਜਿੱਥੇ ਜ਼ਿਆਦਾ ਹੈ 1 ਫੋਟ ਤੋਂ ਜ਼ਿਆਦਾ ਹੈ ਉੱਥੇ ਸਾਨੂੰ ਫਿਜ਼ੀਕਲੀ ਰਿਮੂਵ ਹੀ ਕਰਨੀ ਪੈਣੀ ਹੈ ਕਿਉਂਕਿ ਉਹਦਾ ਇਲਾਜ ਹੈ ਨਹੀਂਗਾ ਉਹਨੂੰ ਸਾਨੂੰ ਜਿਹੜੀ ਸਾਡੀ ਜ਼ਮੀਨ ਥੰਨੋਂ ਹੈ ਜਿਹੜੀ ਵਾਈ ਯੋਗ ਜ਼ਮੀਨ ਆ ਉਹਨੂੰ ਕੱਢਣ ਵਾਸਤੇ ਸਾਨੂੰ ਉਹਨੂੰ ਫਿਜ਼ੀਕਲੀ ਰਿਮੂਵ ਹੀ ਕਰਨਾ ਪੈਣਾ ਤੇ ਉਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ ਇੱਕ ਇੱਕ ਚੀਜ਼ ਮੈਂ ਹੋਰ ਇੱਥੇ ਕਹਿ ਨਹੀਂ ਚਾਹਨਾ ਕਿਉਂਕਿ ਜਿਹੜਾ ਇਹ ਡੈਬਰੀ ਆ ਇਹਦੇ ਵਿੱਚ ਰੇਤ ਕੱਲੀ ਇੱਕ ਤਰ੍ਹਾਂ ਦੀ ਰੇਤ ਨਹੀਂ ਐ ਮੋਟੀ ਰੇਤ ਐ ਪਤਲੀ ਰੇਤ ਐ ਇਦਾਂ ਸਾਰਾ ਕੁਝ ਇਕੱਠਾ ਮਿਕਸ ਐ ਇਹ ਇਦਾਂ ਜਿਹੜੇ ਕਿਸਾਨਾਂ ਦੀ ਇਦਾਂ बिकਣੀ ਨਹੀਂ ਹਨ ਉਹਦੇ ਵਾਸਤੇ ਇਹਨਾਂ ਨੂੰ ਮੇ ਤਾਂ ਚੁਕਾਨ ਵਾਸਤੇ ਪੈਸੇ ਦੇਣੇ ਪੈਣੇ ਆ ਅਸੀਂ ਕੀ ਜਾਣੇ ਆ ਕੀ ਕਰਨਾ ਚਾਹ ਕੀ ਕਰਨਾ ਪਵੇ ਹਾਂਜੀ ਦੋ ਜਾਂ ਤਿੰਨ ਪਿੰਡ ਜਿਹੜੇ ਰਲ ਕੇ ਹਾਂਜੀ ਉਹ ਇਹਨੂੰ ਦੋ ਜਾਂ ਤਿੰਨ ਪਿੰਡ ਰਲ ਕੇ ਇੱਕ ਜਿਹੜਾ ਮਕੈਨੀਕਲ ਸੀਵਰ ਜਿਹਨੂੰ ਕਹਿੰਦੇ ਜਿਹੜਾ ਕੰਪਨੀ ਵਾਲਿਆਂ ਨੇ ਲਾਇਆ ਹੁੰਦਾ ਉਹ ਲਾ ਲੈਣ ਨਾਲ ਉਹਨੂੰ ਜਿਹੜਾ ਆ ਰੇਤੇ ਨੂੰ ਛਾਨਣਾ ਲਾ ਕੇ ਤੇ ਇਸ ਰੇਤੇ ਨੂੰ ਛਾਨ ਲੈਣ ਉਹਦੇ ਨਾਲ ਕੀ ਹੋਊਗਾ ਇਹ ਕੰਪਨੀਆਂ ਲੈ ਵੀ ਇਦਾਂ ਹੀ ਕਰਦੇ ਆ ਉੱਥੇ ਵੀ ਜਿਹੜੀ ਦਰਿਆ ਦੇ ਵਿੱਚੋਂ ਜਦੋਂ ਰੇਤ ਕੱਢਦੇ ਆ ਵੱਡੇ ਉਹਨਾਂ ਨੇ ਛਾਨਣੇ ਲਾਏ ਹੁੰਦੇ ਆ ਰੇਤ ਤੁਸੀਂ ਛਾਨ ਸਕਦੇ ਹੋ ਛਾਨ ਕੇ ਰੇਤਾ ਤੁਹਾਡੀ ਪੈਸੇ ਦੇਗੀ ਤੁਹਾਨੂੰ ਜੇ ਤੁਸੀਂ ਉਦਾਂ ਹੀ ਚਗਾਓਗੇ ਤੁਹਾਨੂੰ ਪੈਸੇ ਦੇਣੇ ਪੈਣਗੇ ਨਾਲ ਹੀ ਇਹ ਕੰਮ ਜਿਹੜਾ ਸੌਖਾ ਵੀ ਲੱਗੇਗਾ ਤੇ ਤੁਹਾਨੂੰ ਮਜ਼ੇਦਠੀਕ ਵੀ ਲੱਗੇਗਾ ਤੇ ਪੈਸੇ ਵੀ ਦੇ ਕੇ ਜਾਏਗਾ ਇੱਕ ਗੱਲ ਜਿਹੜੀ ਹੋਰ ਜਿਹੜੀ ਹੁਣ ਜਦੋਂ ਹੁਣ ਜਦੋਂ ਹਾੜੀ ਦਾ ਟਾਈਮ ਆ ਗਿਆ ਜਦੋਂ ਆਪਾਂ ਫਸਲਾਂ ਦੀ ਬਜਾਈ ਕਰਨੀ ਖਾਸ ਤੌਰ ਤੇ ਕਣਕ ਦੀ ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਉਹ ਲੋੜ ਤੋਂ ਉੱਤੇ ਖਾਦ ਨਾ ਬਣ ਲੋੜ ਤੋਂ ਮੇਰਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਿਵਾਰਿਸ਼ ਕੀਤੀ ਖਾਦ ਤੋਂ ਜ਼ਿਆਦਾ ਥੱਲੇ ਜ਼ਮੀਨ ਖਾਦ ਨਾ ਪਾ। ਅਸੀਂ ਕਹਿੰਦੇ ਆ ਦੋ ਬੋਰੇ ਜਿਹੜੇ ਖਾਦੇ ਆ ਯੂਰੀਆ ਦੇ ਜਿਹੜੇ ਜ਼ਮੀਨ ਚ ਪਾਣ ਇਸ ਤੋਂ ਬਾਅਦ ਨਾ ਬਣ ਬਿਲਕੁਲ ਉਹਨਾਂ ਨੂੰ ਲੱਗੂਗਾ ਵੀ ਸਾਡੀ ਜੇ ਜ਼ਮੀਨ ਅੱਧੇ ਰੁੜ ਗਈ ਤੇ ਸਾਨੂੰ ਜ਼ਿਆਦਾ ਖਾਦ ਬਣ ਦੀ ਲੋੜ ਇਹ ਕੰਮ ਨਾ ਕਰਿਓ ਇਹਦੇ ਨਾਲ ਤੁਹਾਡੇ ਪੈਸੇ ਦਾ ਨੁਕਸਾਨ ਹੋਣਾ। ਇਹਦੇ ਬਾਵਜੂਦ ਇਹਦੇ ਬਜਾਏ ਕੀ ਕਰੋ। ਜਦੋਂ ਜਿਹੜੀ ਫਸਲ ਆ ਸਾਡੀ 30 ਤੋਂ 40 ਦਿਨ ਦੀ ਹੋ ਜੇ ਉਹਦੇ ਉੱਥੇ ਸਾਨੂੰ 2 ਜਾਂ 3 ਸਪਰੇ ਜਿਹੜੇ ਆ 3% ਯੂਰੀਆ ਘੋਲ ਦੇ ਹਫ਼ਤੇ ਹਫ਼ਤੇ ਦੇ ਵਕਫੇ ਤੇ ਅਸੀਂ ਕਰਦੀਏ ਜਿੱਦਾਂ 3 ਕਿਲੋ ਯੂਰੀਆ ਲੈ ਕੇ ਜਾਂ 4 ਕਿਲੋ ਯੂਰੀਆ ਲੈ ਕੇ 200 ਲੀਟਰ ਪਾਣੀ ਚ ਪਾ ਦਈਏ ਉਹ ਸਾਡੀ ਸਿਫਾਰਿਸ਼ ਵੀ ਹੈਗੀ ਆ ਅਸੀਂ ਉਹਨੂੰ ਸਪਰੇ ਕਰ ਦਈਏ ਹਫ਼ਤੇ ਹਫ਼ਤੇ ਦੇ ਵਕਫੇ ਤੇ ਅਸੀਂ ਸਪਰੇ ਕਰਾਂਗੇ ਉਹਦੇ ਨਾਲ ਜਿਹੜਾ ਜਿਹੜਾ ਝਾੜ ਦਾ ਵਾਧਾ ਉਹ ਹੋਏਗਾ ਨਾਲ ਹੀ ਜਿਹੜੀ ਖਰਾਕੀ ਤੱਤਾਂ ਦੀ ਉਪਲਬਧਤਾ ਵਾ ਉਹ ਥੱਲੇ ਜ਼ਮੀਨ 'ਚ ਹੋਏਗੀ ਇੱਕ ਜਿਹੜੀ ਹੋਰ ਆ ਉਥੇ ਮੈਗਨੀਜ਼ ਦੀ ਕਿਉਂਕਿ ਪਾਣੀ ਖੜਾ ਰਿਹਾ ਹੈ ਉਥੇ ਪਾਣੀ ਮੈਗਨੀ ਥੱਲੇ ਜੀਰ ਸਕਦਾ ਤੇ ਸਾਨੂੰ ਇਹ ਵੀ ਦੇਖਣਾ ਪਊਗਾ ਵੀ ਮੈਗਨੀਜ਼ੀ ਤੱਤ ਦੀ ਘਾਟ ਤਾਂ ਨਹੀਂ ਆਉਂਦੀ ਜੇ ਆਏਗੀ ਤਾਂ ਸਾਨੂੰ ਉਹ ਵੀ ਪਹਿਲੇ ਪਾਣੀ ਤੋਂ ਬਾਅਦ ਜਿਹੜਾ ਇੱਕ ਸਪਰੇ ਜਿਹੜਾ ਹੈ 1/2% ਦਾ ਘੋਲ ਬਣਾ ਕੇ ਯਾਨੀ ਕਿ 1/2 ਕਿਲੋ ਮੈਗਨੀ ਸਲਫੇਟ 100 ਲੀਟਰ ਪਾਣੀ ਦੇ ਵਿੱਚ ਪਾ ਕੇ ਉਹਨੂੰ ਸਪਰੇ ਕਰਨਾ ਤੇ ਇਹ ਵੀ ਜਿਹੜੇ ਸਪਰੇ ਆ 2 ਜਾਂ 3 ਸਪਰੇ ਜਿਹੜੇ ਸਾਨੂੰ ਮਤਲਬ ਕਿਸਾਨ ਨੂੰ ਖਾਸ ਧਿਆਨ ਰੱਖਣਾ ਪੈਣਾ ਵਾ ਇਸ ਵਰ ਆਪਣੀ ਇਹ ਗੱਲ ਦੇਖੋ ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਖਾਸ ਧਿਆਨ ਰੱਖਣਾ ਪੈਣਾ ਇਹ ਇੱਕ ਸਾਈਟ ਸਪੈਸਿਫਿਕ ਮੈਨੇਜਮੈਂਟ ਹੋਣੀ ਹੈ ਤੁਹਾਡੇ ਖੇਤ ਚ ਕੋਸ਼ ਆਇਆ ਮੇਰੇ ਖੇਤ ਚ ਕੋਸ਼ ਆਇਆ ਕਿਸੇ ਹੋਰ ਦੇ ਖੇਤ ਚ ਕੋਸ਼ ਆਇਆ ਉਹਨੂੰ ਸਾਨੂੰ ਦੇਖਣਾ ਪੈਣਾ ਤੇ ਉਸੇ ਹੀ ਹਿਸਾਬ ਨਾਲ ਸਾਨੂੰ ਉਹਦੀ ਜਿਹੜੀ ਹੈ ਰੈਮਡੀ ਕਰਨੀ ਪੈਣੀ ਹੈ ਪਰ ਮੈਂ ਇੱਕ ਗੱਲ ਜਿਹੜੀ ਕਿਸਾਨ ਵੀਰਾਂ ਨੂੰ ਇਹ ਦੱਸਣਾ ਵੀ ਚਾਹਨਾ ਤੇ ਅਸੀਂ ਕਈ ਵੀ ਸੀਗੀ ਵੀ ਜਿਹੜੇ ਵੀ ਕਿਸਾਨ ਜਿਹੜੇ ਆ ਫਜ਼ਲਾਂ ਦੀ ਰਹਿਦ ਖੂੰਦ ਵਿੱਚੇ ਵੰਦੇ ਰਹੇ ਆ ਜਿਹੜਾ ਝੋਨੇ ਦੇ ਪਰਾਲਾ ਹੈ ਜਾਂ ਕਣਕ ਦਾ ਪਰਾਲਾ ਜਿਹੜੇ ਵਿੱਚ ਵਾਂਦੇ ਰਹੇ ਆ ਉਹਦੇ ਉਹਨਾਂ ਕਿਸਾਨਾਂ ਨੂੰ ਉਹ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਘਟ ਖੜਿਆ ਕਿਉਂਕਿ ਉੱਥੇ ਕੀ ਹੋਇਆ ਗੁੰਡੋਏ ਬਣ ਜਾਂਦੇ ਆ ਉਹ ਗੁੰਡੋਏ ਥੱਲੇ ਜ਼ਮੀਨ ਦੇ ਵਿੱਚ ਛੋਟੀਆਂ ਨਹਿਰਾਂ ਬਣਾ ਦਿੰਦੇ ਜਿਹਦੇ ਕਰਕੇ ਪਾਣੀ ਜੀਰ ਗਿਆ ਇਹੀ ਮੈਂ ਹੁਣ ਕਹਿਣਾ ਚਾਹੁੰਦਾ ਵੀ ਜਿਹੜੇ ਜਿਨ੍ਹਾਂ ਦੀ ਫਸਲਾਂ ਦਾ ਜਿਹੜਾ ਝੋਨੇ ਦਾ ਨੁਕਸਾਨ ਜਿੰਨਾ ਹੋਣਾ ਸੀ ਹੋ ਗਿਆ ਉਹਨੂੰ ਅੱਗ ਨਾਲ ਲਾਣ ਜ਼ਿੰਮੇਵਾਰ ਉਹਨੂੰ ਕਿਸੇ ਵੀ ਤਰੀਕੇ ਨਾਲ ਮਸ਼ੀਨਾਂ ਸਾਡੇ ਕੋਲ ਹੋਈਆਂ ਉਹਨੂੰ ਜ਼ਮੀਨ ਦੇ ਵਿੱਚ ਵਾਣ ਤਾਂ ਕਿ ਜ਼ਮੀਨ ਦੀ ਜਿਹੜੀ ਸਿਹਤ ਆ ਉਹ ਸੁਧਰੇ ਦੂਜੀ ਗੱਲ ਦੇੰਦੀ ਜਾਂ ਹੁੰਦੀਆਂ ਜਵਾਨੂ ਜੈਵਿਕ ਤੇ ਰਸਾਇਣਿਕ ਖਾਦ ਜਵਾਨੂ ਦੇ ਵਿੱਚ ਕੀ ਹੈ ਸਾਡੇ ਕੋਲੋਂ ਕਣਕ ਦੇ ਵਿੱਚ ਸਾਡੇ ਕੋਲ ਇੱਕ ਕੰਸੋਰਸ਼ੀਆ ਹੁੰਦਾ ਜਿਹਨੂੰ ਅਸੀਂ ਬੀ ਨਾਲ ਬੀ ਨੂੰ ਉਹਦੇ ਨਾਲ ਸੋਧ ਕੇ ਜ਼ਮੀਨ ਦੇ ਵਿੱਚ ਬੀ ਬੀ ਦਿੰਨੇ ਆ ਉਹਦੇ ਨਾਲ ਕੀ ਹੈ ਜ਼ਮੀਨ ਦੇ ਵਿੱਚ ਜਿਹੜੇ ਸੁਕਮ ਘਟਾਣੂ ਨੇ ਉਹਨਾਂ ਦੀ ਗਿਣਤੀ ਵੱਧ ਜਾਂਦੀ ਜਿਹਦੇ ਨਾਲ ਝਾੜ ਦਾ ਭਾਵਨਾ ਨਾ ਵਧੇ ਪਰ ਜ਼ਮੀਨ ਦੀ ਸਿਹਤ ਦੇ ਵਿੱਚ ਬਹੁਤ ਸੁਧਾਰ ਹੁੰਦਾ ਐਵੇਂ ਜਿਵੇਂ ਜੈਵਿਕ ਖਾਦਾਂ ਜੈਵਿਕ ਖਾਦਾਂ ਜਿਵੇਂ ਰੂੜੀ ਆ ਮੁਰਗੀਆਂ ਦੀ ਖਾਦ ਆ ਬਗਾਸ ਜਿਹੜੀ ਗੰਨੇ ਦੀ ਗਾਰ ਦੀ ਖਾਦ ਆ ਤੇ ਇਹ ਖਈਆਂ ਹਰੀਆਂ ਖਾਦਾਂ ਜਿਹੜੀਆਂ ਜਿੱਦਾਂ ਜਸਣਾ ਟੈਂਚਾ ਇਹਨੂੰ ਜਦੋਂ ਹੁਣ ਕਣਕ ਵੱਢਾਂਗੇ ਉਹਦੇ ਬਾਅਦ ਇੱਕ ਰੂਟੀਨ ਹੀ ਬਣਾ ਲੈਣ ਵੀ ਅਸੀਂ ਹਰੀ ਖਾਦ ਜਿਹੜੀ ਉਗਾ ਕੇ ਵਿੱਚ ਦੱਬਣੀ ਦੱਬਣੀ ਹੈ ਜਾਂ ਜਿਵੇਂ ਅਸੀਂ ਗੱਲ ਕਰੀਏ ਮੂੰਗੀ ਵਿੱਚ ਰੱਖ ਲੈਣ ਕਣਕ ਦੇ ਝੋਨੇ ਦੇ ਵਿੱਚ ਮੂੰਗੀ ਦੀਆਂ ਜਿਹੜੀਆਂ ਪੌਡਸ ਆ ਉਹ ਤੋੜ ਲੈਣ ਤੇ ਉਹਦੇ ਨਾਲ ਜੇ ਇੱਕ ਕੁਇੰਟਲ ਵੀ ਮੂੰਗੀ ਕਿੱਲੇ ਤੋਂ ਨਿਕਲੀ ਤਾਂ 8000 ਦੀ ਮੂੰਗੀ ਹੋ ਜਾਂਦੀ ਤੇ ਬਾਕੀ ਦੇ ਡਾਂਗਰ ਵਿੱਚ ਬਾਦ ਇਹਦੇ ਨਾਲ ਕੱਲੀ ਜ਼ਮੀਨ ਦੀ ਸਿਹਤ ਨਹੀਂ ਸੁਧਰਦੀ ਅਸੀਂ ਕਹਿੰਨੇ ਆ ਜਿੱਥੇ ਉਹਦੀ ਹਰੀ ਖਾਦ ਸਾਂ ਜਾਂ ਮੂੰਗੀ ਵਿੱਚ ਬਾਹਤੀ ਅੱਧੀ ਯੂਰੀਆ ਖਾਦ ਜਿਹੜੀ ਅਸੀਂ ਉਦਾਂ ਹੀ ਪਚਾ ਸਕਦੇ ਆ ਤੇ ਝੋਨੇ ਨਾਲ ਇਹ ਚੀਜ਼ਾਂ ਕਰਨ ਨਾਲ ਸਾਡਾ ਕੀ ਆ ਜਦੋਂ ਇਹ ਮੈਂ ਤੁਹਾਡੇ ਮਾਧਮ ਦਰਮਿਆਨ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਫਲੱਡ 23 ਜੀ ਵੀ ਆਏ ਫਲੱਡ 25 ਜੀ ਵੀ ਆਏ ਫਲੱਡ ਜਿਹੜੇ ਆ ਇਹ ਇੱਕ ਰੈਗੂਲਰ ਇਵੈਂਟ ਬਣਦੇ ਜਾ ਰਹੇ ਆ ਇਹ ਅੱਗੇ ਫੇਰ ਆਣੇ ਆ ਇਹਨੂੰ ਅਸੀਂ ਤਿਆਰ ਕਿਵੇਂ ਰਹਿਣਾ ਅਸੀਂ ਆਪਣੀ ਜ਼ਮੀਨ ਨੂੰ ਉਦਾਂ ਦਾ ਕਿਵੇਂ ਬਣਾਣਾ ਤਾਂ ਕਿ ਜਿਹੜੀ ਸਾਡੀ ਜ਼ਮੀਨ ਆ ਉਹ ਖੜਾ ਨੂੰ ਰੋਕਣ ਦੇ ਕਾਬਿਲ ਬਣ ਸਕੇ ਤਾਂ ਉਹ ਉਹਦਾ ਇਲਾਜ ਇਹੀ ਹੈ ਵੀ ਅਸੀਂ ਜੈਵਿਕ ਖਾਦਾਂ ਜਿਹੜੀਆਂ ਆ ਉਹ ਵੱਧੋ ਵੱਧ ਵਰਤੀਏ ਤਾਂ ਕਿ ਜਿਹੜਾ ਸਾਡੀ ਜ਼ਮੀਨ ਦਾ ਸਿਹਤ ਤੇ ਬੰਤਰ ਬੰਤਰ ਅਸੀਂ ਉਹਨੂੰ ਕਹਿੰਦੇ ਆ ਸਟਰਕਚਰ ਉਹ ਬਹੁਤ ਇੰਪੋਰਟੈਂਟ ਹੈ ਜਿਹਨੂੰ ਪਾਣੀ ਜੀਰਨ ਨੂੰ ਉਹਦੇ ਉਹਨਾਂ ਹੀ ਹੈਲਪ ਕਰਨੀ ਹੈ ਹੋਰ ਕਿਸੇ ਚੀਜ਼ ਨੇ ਨਹੀਂ ਕਰਨੀ ਸੋ ਕਿਸਾਨ ਭਰਾਵਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਜੈਵਿਕ ਖਾਦਾਂ ਦਾ ਵੱਧ ਤੋਂ ਵੱਧ ਵਰਤੋਂ ਕਰਨ ਯੂਨੀਵਰਸਿਟੀ ਦੇ ਵੱਲੋਂ ਸਵਾਰਿਸ਼ ਕੀਤੀਆਂ ਖਾਦਾਂ ਦੀ ਵਰਤੋਂ ਕਰਨ ਕਿਸੇ ਵੀ ਟਰੇਡਰ ਜਾਂ ਜਿਹੜੇ ਆਰਟੀ ਦੇ ਆਖੇ ਤੇ ਨਾਂ ਲੱਗਣ ਵੀ ਇਹ ਸਪਰੇਅ ਕਰਦੇ ਜਾਂ ਉਹ ਸਪਰੇਅ ਕਰਦੇ ਜੇ ਕਿਸੇ ਨੂੰ ਕੋਈ ਸਵਾਲ ਹੈਗਾ ਮੇਰਾ ਨੰਬਰ ਹੈ 98146 21735 ਕਦੇ ਵੀ ਕੋਈ ਸਮੱਸਿਆ ਹੋਵੇ ਸਾਨੂੰ ਕਿਸਾਨ ਵੀਰ ਜਦੋਂ ਮਰਜ਼ੀ ਕੰਟੈਕਟ ਕਰ ਸਕਦਾ ਯੂਨੀਵਰਸਿਟੀ ਵੀ ਆ ਸਕਦੇ ਆ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ ਉਹਨਾਂ ਦੀ ਅਸੀਂ ਕਿਸਾਨਾਂ ਨੂੰ ਇੱਕ ਗੱਲ ਹੋਰ ਕਵਾਂਗੇ ਮਿੱਟੀ ਟੈਸਟ ਜ਼ਰੂਰ ਕਰਾਂ ਅਸੀਂ ਉਹਨਾਂ ਦੇ ਮਿੱਟੀ ਟੈਸਟ ਫ੍ਰੀ ਰੱਖੀ ਹੈ ਉਦਾਂ ਅਸੀਂ ਪੈਸੇ ਲੈਣੇ ਆ ਅੱਜ ਕੀ ਉਹਨਾਂ ਦੇ ਬੀਸੀ ਸਾਹਿਬ ਨੇ ਆਖਿਆ ਸੀ ਵੀ ਉਹਨਾਂ ਦੇ ਜਿਹੜੇ ਮਿੱਟੀ ਦੇ ਸੈਂਪਲ ਜਿਹੜੇ ਟੈਸਟ ਕਰਮੇ ਉਹ ਫ੍ਰੀ ਕਰਾਂਗੇ ਸਿਰਫ ਇੱਕੋ ਕੰਮ ਕਰਨ ਵੀ ਆਧਾਰ ਕਾਰਡ ਆਪਣਾ ਲੈ ਆਓ ਉਸ ਇਲਾਕੇ ਦਾ ਅਸੀਂ ਫ੍ਰੀ ਕਰਕੇ ਦੇਾਂਗੇ ਰਿਪੋਰਟ ਜਿਹੜੀ ਉਹਨਾਂ ਦੇ ਮੋਬਾਈਲ ਤੇ ਆ ਜਾਏਗੀ ਉਹਦੇ ਜਿਸੀਂ ਇਕੱਲੇ ਟੈਸਟ ਰਿਪੋਰਟ ਨਹੀਂ ਦੇਾਂਗੇ ਨਾਲ ਸਿਫਾਰਿਸ਼ ਕੀ ਕੀਤੀ ਹੈ ਉਹ ਵੀ ਦੱਸਾਂਗੇ ਤੇ ਤੁਹਾਡੇ ਮਾਧਿਅਮ ਦੇ ਥਰੂ ਤੁਸੀਂ ਆਣੇ ਆ ਸਾਡੇ ਕੋਲ ਪੁੱਛ ਕੇ ਜਾਨਣੇ ਆ ਤਾਂ ਕਿਸਾਨ ਵੀਰਾਂ ਨੂੰ ਇਹੀ ਫਾਇਦਾ ਹੈ ਦਾ ਵੀ ਜੋ ਅਸੀਂ ਕਹਿੰਨੇ ਆ ਅਸੀਂ ਐਜ਼ ਅ ਐਕਸਪਰਟ ਐਜ਼ ਅ ਐਕਸਪੀਰੀਅੰਸ ਪਰਸਨ ਅਸੀਂ ਐਜ਼ ਅ ਸਾਇੰਟਿਸਟ ਤੁਹਾਨੂੰ ਕਹਿੰਨੇ ਆ ਤੁਹਾਡੇ ਫਾਇਦੇ ਵ ਇਦਾਂ ਤੁਹਾਡੇ ਖੇਤੀ ਖਰਚੇ ਵੀ ਘਟਣਗੇ ਤੇ ਜਿਹੜੀ ਉਤਪਾਦਕਤਾ ਉਹ ਵਧੇਗੀ ਵਧੇਗੀ